Morning guys, welcome to my new vlog. ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣਾ ਪਤਾ ਨਹੀਂ ਚੌਥਾ ਕਿ ਤੀਜਾ ਵਲੌਗ ਆ ਤੇ ਅਸੀਂ ਚੱਲੇ ਆ।
ਫਾਸਟ ਤੇ ਆ ਆਓ ਗਰਾਊਂਡ ਫਲੋਰ ਤੇ ਜਾਣਾ ਨਾ।
ਹਾਂਜੀ,
ਆ ਜਾਓ ਅੰਕਲ, ਜਲਦੀ ਆ, ਲੇਟ ਆ ਸੀ।
ਗਰਾਊਂਡ ਤੇ ਹੁਣ ਚੱਲੇ ਸੀ ਕੁੜਤਾ ਵੀ ਡਰਾਈ ਕਲੀਨ ਕਰਾਉਣੇ ਦੇ। ਫਾਦਰ ਸਾਹਿਬ ਦੇ ਕੱਪੜੇ ਨਹੀਂ ਲੱਭਦੇ ਪਏ ਸੀਗੇ, ਜੱਬ ਸਾਨੂੰ ਪੈ ਗਿਆ, ਕ- ਬੈਠਾ ਕੋਈ ਹੋਰ ਸੀਗਾ ਗੱਡੀ 'ਚ, ਕੱਪੜੇ ਦਾ ਧਿਆਨ ਨਹੀਂ ਰੱਖਿਆ। ਹੁਣ ਜਾਂਦੇ ਆ ਡਰਾਈ ਕਲੀਨ ਕਰਾਉਣ, ਦੇਖਦੇ ਆ ਕਿੱਥੇ ਕਿ ਜਾ ਕੇ ਮਿਲਦੇ। ਲੋ ਵੀ ਮਿੱਤਰੋ, ਕੁੜਤਾ ਵੀ ਮੈਂ ਡਰਾਈ ਕਲੀਨ ਕਰਨ ਵਾਸਤੇ ਦੇਦਾ ਤੇ ਉਹ ਢਾਈ ਸੌ ਚ ਪੈ ਗਿਆ ਕੁੜਤਾ ਵੀ ਮੈਂ, ਕੱਪੜੇ ਨਾ ਹੋਣ ਕਰਕੇ।
ਢਾਈ ਸੌ ਚ ਪੈ ਗਿਆ।
ਤੇ ਨਹੀਂ ਉਹ ਢਾਈ ਸੌ ਰੁਪਈਆ ਕਿਸੇ ਕੰਮ ਆ ਜਾਣਾ ਸੀ ਹੋਰ ਚੱਜ।
ਢਾਈ ਸੌ ਮੱਥਾ ਟੇਕਣਾ ਸੀ ਉਹੀ ਢਾਈ ਸੌ ਦਾ।
ਉਹੀ ਤਾਂ ਗੱਲ ਆ। ਤੇ ਉਹ ਹੁਣ ਕਹਿੰਦਾ ਮਸਾਂ ਬਣਾਇਆ ਉਹਨੂੰ, ਹੁਣ ਪਾਉਣ ਨੂੰ ਹੈ ਨਹੀਂਗਾ ਕੁਛ। ਹੁਣ ਬੰਦਾ ਸਰ ਜਿਹੜੀ ਅੰਦਰ ਥੋੜੀ ਬਾਹਰ ਨਿਕਲੂ, ਅੰਦਰ ਹੀ ਰਹੂਗਾ ਵੀ ਬਾਹਰ ਤਾਂ ਨਿਕਲਣਾ ਹੀ ਉਹਨੇ। ਹੁਣ ਸਾਢੇ ਨੌ ਤੱਕ ਦਾ ਕੰਮ ਕਰਾਇਆ, ਕਹਿੰਦਾ ਗਿਆਰਾਂ ਵਜੇ ਲੈ ਜਾਓ। ਇਹ ਕੋਈ ਟਾਈਮ ਆ ਗਿਆਰਾਂ ਵਜੇ ਲੈ ਜਾਓ? ਵੀ ਇਹੀ ਕਿਹੜਾ ਕੋਈ ਹੁਣ ਹੁਣ ਸਾਢੇ ਨੌ ਕਿਹਾ ਨਾ, ਇਹ ਕੋਈ ਟਾਈਮ ਥੋੜੀ ਆ।
ਸਾਢੇ ਨੌ, ਸਾਢੇ ਨੌ, ਸਾਢੇ ਨੌ ਕਹਿੰਦਾ
ਅਸੀਂ ਕਿਹੜਾ ਮੇਲੇ ਤੇ ਘੁੰਮਣ ਆਏ ਆ ਵੀ ਜਦੋਂ ਮਰਜ਼ੀ ਲੈ ਜਾਈਏ। ਬੰਦੇ ਨੇ ਪਿੰਡ ਵੀ ਜਾਣਾ, ਹੋਰ ਵੀ ਬਥੇਰੇ ਕੰਮ ਕਰਨੇ ਹੁੰਦੇ ਆ। ਮੋਤਬਾਰ ਬੰਦਾ ਵਾ ਸਾਰੇ ਕੰਮ ਦਾ, ਜਿਹਦਾ ਕੁੜਤਾ ਵੀ ਮੈਂ ਲੈ ਕੇ ਆਏ। ਕੰਮ ਔਖਾ ਹੀ ਆ।
ਸ੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ। ਹਾਏ, ਚੜਾਈਆਂ ਵੀ ਔਖੀਆਂ ਚੜ੍ਹਦੀਆਂ,
ਚੜ੍ਹਾਈ ਚੜ੍ਹਦੇ ਪਏ ਆ, ਪਹਿਲਾਂ ਉੱਤਰ ਗਏ ਸੀਗੇ, ਹੁਣ ਚੜ੍ਹਦੇ ਪਏ ਆ। ਚੜ੍ਹਾਈ ਕਾਫੀ ਆ।
ਤੁਰਨਾ ਔਖਾ ਹੋਇਆ ਪਿਆ ਗਾ।
ਮੇਰੀ ਵੱਖੀ ਚੜ੍ਹ ਗਈ ਸੀ ਜਾਂਦੀ ਜਾਂਦੀ ਦੀ।
ਅੱਛਾ, ਚਾਹ ਪੀਨੇ ਆ।
ਹੋਰ ਪਾਣੀ ਥੋੜਾ ਜਿਹਾ ਪੀਤਾ ਮੈਂ ਘੁੱਟ ਕੇ ਬੋਤਲ ਵਾਲਾ।
ਹਾਏ,
ਬੋਤਲਾਂ ਮਿੰਟ ਹੀ ਖਾਲੀ ਕਰ ਦਿੰਦੇ ਬਾਬਾ।
ਹੋਰ ਰਾਤੀ ਹੈ ਨਹੀਂ ਸੀ ਪਾਣੀ ਪੀਣ ਨੂੰ ਰਾਤ।
ਕਿੰਨੀਆਂ ਬੋਤਲਾਂ ਲਿਆਂਦੀਆਂ, ਸਾਰੀਆਂ ਬੋਤਲਾਂ ਖਾਲੀ ਕਰਤੀਆਂ।
ਮੈਨੂੰ ਤਾਂ ਪਾਣੀ ਦੀ ਬਹੁਤ ਪਿਆਸ ਲੱਗੀ ਸੀ ਰਾਤ।
ਮੈਂ ਘੁੱਟ ਕੇ ਪਾਣੀ ਪੀਤਾ, ਮੈਂ ਰਾਤ ਬੋਤਲ ਖੋਲੀ ਜਿਹੜੀ ਉਹਦੇ ਚ ਤੂੰ ਹੀ ਦਿੱਤਾ ਬੋਤਲ ਹੀ।
ਚੜ ਗਏ, ਚੜ ਗਏ, ਪਹੁੰਚ ਗਏ ਮੇਰੇ ਵੀਰੋ ਸ੍ਰੀ ਕੇਸਗੜ੍ਹ ਗੁਰਦੁਆਰੇ ਕੋਲੇ।
ਚਲੋ ਮਿਲਦੇ ਆ ਰੂਮ 'ਚ ਜਾ ਕੇ, ਦਿਖਾਉਂਦੇ ਤੁਹਾਨੂੰ ਕਿਵੇਂ ਬੰਦੇ ਬੰਦੇ ਬੈਠੇ ਆ।
ਹਾਂ, ਕੀ ਮਾਹੌਲ ਆ, ਦਿੰਨੇ ਗਾਲਾਂ ਇੱਕ ਅੱਧੇ ਨੂੰ।
ਉਹਨਾਂ ਨੂੰ ਦਿਖਾਉਂਦੇ ਚੱਲ ਕੇ ਕਿਹੜੇ ਉਹ ਕਿੱਡੀ ਹੋਣੀ ਕਿਵੇਂ ਲਟੇ ਪਏ ਆ।
ਹਾਂ, ਕਰਦੇ ਗੱਲ ਸਾਰਿਆਂ ਨਾਲ।
ਗੁਰਦੁਆਰੇ ਗੁਰਦੁਆਰੇ ਇੱਧਰ ਕਿਹੜਾ ਗੁਰਦੁਆਰਾ?
ਮਾਹੌਲ ਚੈੱਕ ਕਰੋ, ਇੱਕ ਨੰਬਰ।
ਇੱਧਰ ਕਿਹੜਾ ਗੁਰਦੁਆਰਾ?
ਇਹ ਨਾਲ ਹੀ ਇਹਦੇ
ਉਹ ਤੇ ਜਾਣਾ ਜ਼ਰੂਰ ਆਪਾਂ। ਉਹ ਕਿਹੜਾ ਸੀਗਾ ਕਹਿੰਦੇ ਸੀਗੇ?
ਹੂੰ ਅੰਗਰੇਜ਼ਾਂ ਦਾ
ਹਾਂ ਨਹੀਂ, ਅੰਗਰੇਜ਼ਾਂ ਦਾ ਨਹੀਂ, ਇੱਕ ਹੋਰ ਆ ਕਿਹੜਾ ਕਹਿੰਦੇ ਸੀ ਯਾਰ, ਇੱਥੇ ਇੱਥੇ ਦੀਂਦਾ ਸੀ ਜਿਹੜਾ ਉਹ ਚਾਰ ਤਾਂ ਨੂੰ ਨਿਕਲਦੇ ਸੀ ਤਿੱਖੇ ਤਿੱਖੇ ਜਿਹੇ।
ਕੇਸਗੜ੍ਹ ਸਾਹਿਬ।
ਉਹ ਅਜੂਬਾ
ਲਵ ਕੀ ਕੀ ਜਾਂਦਾ ਸੀ? ਅਜੂਬਾ ਉਹ ਦੁਖਣਾ ਸੀਗਾ,
ਉਹ ਵੀ ਦਿਖਾ ਦਾਂਗੇ ਤੈਨੂੰ ਕੋਈ ਨਾ। ਅਜੂਬਾ ਤਾਂ ਬਣਾਤਾ ਸੁਬਾ ਸੁਬਾ ਆਪਣਾ ਬਣ ਗਿਆ ਅਜੂਬਾ ਤਾਂ।
ਬਣ ਹੀ ਗਿਆ। ਚੱਲ ਉੱਤੇ ਜਾ ਕੇ ਕਮਰੇ 'ਚ ਜਾ ਕੇ ਆਨ ਕਰਦੇ ਹਾਂ ਹੁਣ, ਦਿਖਾਉਂਦੇ ਫਿਰ ਉੱਥੇ।
ਹੂੰ ਹੂੰ ਕੀ ਉਹ ਜਿੰਨਾਂ ਨਾਲ ਮੈਂ ਉਹ ਦੂਜੇ ਆ ਬੰਦੇ ਤੋਂ ਕਲੀਰਾਂ ਵਾਲੇ ਕਹਿੰਦੇ ਮੱਥਾ ਟੇਕਣ ਨਾਲੋਂ ਨਾ ਹੈਗੇ ਤੈਨੂੰ ਲੈ ਕੇ ਚੱਲਦਾ।
ਹੈ ਕੀ ਕਹਿੰਦੇ ਹੁੰਦੇ ਆ ਜੀ? ਚੱਲ ਫਿਰ।
ਹਾਂ ਇਹ ਗਿਆਨੀ ਕਸ਼ਟ
ਨਹੀਂ ਛੋਟੀ ਉਹ ਜਿਹੜੀ GoPro ਜਾਂ ਹੁੰਦਾ। ਮੈਂ ਮੰਨਦਾ ਤੇਰੀ ਗੱਲ, ਬੜ ਉਹਦੇ ਨਾਲ ਨਾ ਬਾਹਲੇ ਲੋਕਾਂ ਨੂੰ ਵੇਖ ਐਂ ਝਾਕਣ ਲੱਗ ਜਾਂਦੇ ਹਨ, ਜਿਵੇਂ ਐਂ ਵੀ ਫੜਿਆ ਤਾਂ ਵੀ ਅਗਲੇ ਨੂੰ ਲੱਗਦਾ ਵੀ ਉਦਾਂ ਆਪਦੀ ਵੀਡੀਓ ਬਣਾਉਂਦੇ ਪਏ ਆ। ਉਹਦੀ ਇੰਨਾ ਗੰਦਾ ਮੁਸ਼ਕ। ਜੱਸੀ ਵਲੋਗਰ ਬਗਰ ਮਗਰ ਆ ਰਹੇ। ਬਲੌਕਰ ਓਏ ਬਲੋਕਰ।
ਜੱਸੀ ਜੱਸੀ ਬਰੋਕਨ,
ਆਏ ਹਾਏ
ਜੱਸੀ ਬਰੋਕਨ।
ਇਹ ਬਣਾਉਂਦੇ ਰਹੇ ਨਾ ਇਹ ਤੇ
ਹਾਂ ਵੇਖੋ ਜੱਸੀ ਇਹ ਵੇਖੋ ਕਿਵੇਂ ਅੰਮ੍ਰਿਤ ਨੌਵੇਂ ਗੁਰੂ ਜੀ ਸੀਸ ਨੂੰ ਪਾਲਕੀ ਵਿੱਚ ਸਜਾ ਕੇ ਸੰਗਤ ਸਮੇਤ ਇੱਥੇ ਪੁੱਜਦੇ ਇਸ ਪਵਿੱਤਰ ਸਥਾਨ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸੀਸ ਦਾ ਸਤਿਕਾਰ ਕੀਤਾ। ਇਸ ਸਥਾਨ ਦੇ ਅੰਦਰਲਾ ਹਿੱਸਾ ਦਸ਼ਮੇਸ਼ ਪਿਤਾ ਜੀ ਦੀ ਨਿਗਰਾਨੀ ਵਿੱਚ ਬਣਿਆ।
ਲੈ ਫੜ ਮੰਨੇ। ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ।
ਜੱਸੀ ਆਇਆ ਪਹਿਲਾਂ ਇੱਧਰ?
ਆ ਜਾ ਫਿਰ। ਤੇ ਲੋ ਵੀ ਸੰਗਤੋਂ ਹੁਣ ਆਏ ਮੁੰਡੇ ਡਰਾਈ ਕਲੀਨ ਵਾਲਾ ਕੁੜਤਾ ਪਜਾਮਾ ਫੜਨ।
ਹਾਂ ਹਜੇ ਖੁੱਲੇ ਨਹੀਂ ਉਹ, ਵੇਖ ਲਾ।
ਇਹ ਖੁੱਲਿਆ ਹੀ ਨਹੀਂ ਆਹੋ ਲੈ। ਇਹ ਸੀਗਾ ਇਹਦੇ ਪਹਿਲਾਂ ਇਹਨੂੰ ਫੋਨ ਲਾਇਆ ਸੀ, ਫਿਰ ਉੱਧਰ ਗਏ।
ਹੋ ਗਏ ਆਪਣੇ ਕੱਪੜੇ ਵੀ ਲੱਭ ਗਏ ਸਾਡੇ, ਕੱਪੜੇ ਵੀ ਲੱਭ ਗਏ। ਮੈਂ ਕਿਹਾ।
ਤਰੋ ਹੁਣ ਚੱਲੇ ਵਾਪਸ, ਫੇਰ ਚੜ੍ਹਾਈ ਚੜ੍ਹ ਗਏ, ਫੇਰ ਮੱਥੇ ਟੇਕ ਲਏ ਤਿੰਨ ਚਾਰ ਗੁਰਦੁਆਰੇ, ਹੁਣ ਇੱਕ ਗੁਰਦੁਆਰਾ ਹੋਰ ਉੱਥੇ ਟੇਕਣਾ ਮੱਥਾ, ਫੇਰ ਤੁਹਾਨੂੰ ਦਿਖਾਉਣੇ ਅੱਗੇ ਦਾ ਮਾਹੌਲ ਚਾਲ। ਬਣੇ ਰਹੋ ਵਲੌਗ ਦੇ ਨਾਲ। ਚੱਲੇ ਆ ਵਾਪਸ ਰੂਮ ਦੇ ਵਿੱਚ, ਥੱਕ ਗਿਆ ਮੈਂ, ਲੱਤਾਂ ਹੀ ਦੁਖਣ ਲੱਗ ਗਈਆਂ ਬਾਬਾ। ਓਏ ਹੋਏ ਹਾਂ ਤੇ ਇਧਰ ਜ਼ੋਰ ਦਿੱਤਾ ਪੂਰਾ, ਹੱਥ ਤੇ ਲਿਬੜੇ।
ਬਾਈ ਪਹਿਲਾਂ ਹੀ ਖੋਲਦੀ ਯਾਰ, ਇਹ ਤੋਂ ਲਾ ਲਿਆ ਯਾਰ।
ਆ ਗਏ ਥਰਡ ਫਲੋਰ ਤੇ।
ਬਸ ਆ ਚੜ ਜਾਣੀ ਫੇਰ।
ਚਲੋ ਜੀ।
ਜੱਸਾ ਪ੍ਰਧਾਨ ਸਾਨੂੰ ਅਜੂਬੇ 'ਚ ਲੈ ਕੇ ਚੱਲਿਆ। ਲਓ ਜੀ, ਅਜੂਬੇ 'ਚ ਅਜੂਬੇ 'ਚ ਐਂਟਰ ਹੋ ਗਏ ਆ।
ਕਰੀ ਜਾਣਾ ਥੱਲੇ ਨੂੰ ਰੱਖ ਫੋਨ।
ਆਪਾਂ ਵੀਹ ਟਿਕਟਾਂ ਦਵਾ ਦਿੱਤੀਆਂ ਜਵਾਕਾਂ ਨੂੰ, ਹੁਣ ਵੇਖਣਗੇ।
ਬਾਈ ਨੇ ਆਏ ਨੇ, ਪ੍ਰਧਾਨ ਨੇ ਵੀਹ ਟਿਕਟਾਂ ਦਵਾਈਆਂ। ਨਾਲ ਭੋਲਾ ਜੀ ਇਹ ਵੀ ਚੱਲੇ ਆ, ਨਾਲ ਭੀਮਾ ਜੀ ਕਬੂਤਰਾਂ ਵਾਲੇ, ਹਰ ਸਾਲ ਬਾਜੀ ਜਿੱਤਦੇ ਆ।
ਸਾਡੇ ਭੀਮੇ ਦਿਖਾਉਣਾ, ਭੀਮੇ ਨੂੰ ਪਹਿਲੀ ਵਾਰ ਦਿਖਾਉਣਾ ਆਪਾਂ ਅਜੂਬਾ। ਐ ਕਬੂਤਰਾਂ ਵਾਲੇ ਨੂੰ ਵੀ ਲਿਆਂਦਾ ਹੈ।
ਨਾਲ ਆ ਸਾਰੇ ਚੱਲੇ ਚੋਬਰ, ਚਾਚਾ ਕਾਲਾ ਜੀ ਤੇ ਉਹ ਵੀ ਨਾਲ ਆ ਗਏ
ਆਏ ਸਾਲ ਬਾਜ਼ੀਆਂ ਨਹੀਂ ਪਾਉਂਦੇ, ਧੁੰਮ ਮੱਖਣਾ ਸਰੋਂ। ਆ ਜੱਸੀ ਪੰਡਤ।
ਚੱਲ ਬਸ ਹੁਣ ਅੰਦਰ ਵੇਖਾਂਗੇ ਜੇ ਬਣ ਗਈ ਤਾਂ।
ਜੱਸੀ ਪੰਡਤ। ਮਾਹੌਲ ਵੇਖੋ ਬਈ ਇੱਕ ਨੰਬਰ ਪੂਰਾ। ਆਹ ਭੋਲੇ ਦਾਦੇ ਨੇ ਟੱਕ ਮਾਰਿਆ ਸੀ ਤੇ ਪਾਣੀ ਆਉਣ ਲੱਗਿਆ ਸੀ ਇੱਥੇ।
ਸਾਡੇ ਦਾਦੇ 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 ਪੜਦਾਦੇ ਬਹੁਤ ਵੱਡੀ ਕੁਰਬਾਨੀ।
ਜਾਂਦੇ ਮੁੰਡੇ ਸਾਡੇ ਆਪਣੇ ਸਾਰੇ, ਵੇਖੋ ਕੀ ਹਾਲ ਚਾਲ ਆ ਦੋਸਤੋ। ਵੇਖੋ ਬੱਦਲ। ਸੰਗਤ ਆਪਣੀ ਹੋਈ ਆ ਜਿੰਨੀ ਆਪਣੇ ਨਾਲ ਬੱਸ ਤੇ ਸੰਗਤ ਆਈ ਆ, ਸਾਰੀ ਅਜੂਬੇ 'ਚ ਲੈ ਕੇ ਆਏ ਆ। ਅੱਜ ਸਾਰਿਆਂ ਨੂੰ ਘੁਮਾ ਦੇਣਾ ਹੈਗਾ ਅਜੂਬਾ।
ਉਹ ਆਪੇ ਜਾਂਦੇ ਹੀ ਪਿੰਡ ਵਾਲੀ ਆ।
ਸਾਰੇ ਪਿੰਡ ਦੇ ਹੀ ਆਪਣੀ ਸਾਰੀ ਸਾਧ ਸੰਗਤ ਅਜੂਬਾ ਘੁੰਮਣ ਆਏ ਆ। ਲਾਡੀ ਜੀ ਨਾਲ ਐਨ ਆਰ ਆਈ ਵੀਰ।
ਹੋਰ ਦਿਖਾ ਉਧਰਲੀ ਸਾਈਡ।
ਓੜ ਕਿੱਧਰੋਂ ਦਿਸੂਗੀ?
ਓਏ ਆ ਉਹ ਜੋ ਚੁਣੌਤੀ ਦਿੰਦੀ ਹੁੰਦੀ ਆ ਫੌਜੀ ਨੂੰ ਸਾਹਮਣੇ ਆ ਕਿਲੇ ਤੋਂ ਹਨਾ।
ਹਾਂ, ਆਹ ਵੇ ਘੋੜੇ ਜਾਂਦੇ ਹੁੰਦੇ ਜੰਗਾਂ।
ਭੋਲੇ ਦਾ ਦਾਦਾ ਗਰਦਾਰੀ ਕਰ ਗਿਆ ਥੋੜੀ ਜਿਹੀ, ਨਹੀਂ ਤਾਂ
ਕੋਈ ਕੈਨੇਡਾ ਅਮਰੀਕਾ ਵਾਲੇ ਨੇ।
ਆ ਲੰਡੇ ਨਾਲ ਆ ਗਿਆ ਆ ਸਿੰਘ ਸਭਾ ਗੁਰਦੁਆਰਾ, ਠੀਕ ਆ। ਆ ਜੀ ਬਾਬੇ ਵਾਲੇ ਤੁਹਾਨੂੰ ਦਿਖਾਉਣੇ ਆ ਮਾਹੌਲ ਪੂਰਾ ਇੱਕ ਨੰਬਰ ਆ। ਵੇਖੋ ਇੱਧਰ ਸਾਰਾ ਕੁਝ ਹੈ ਐਨ। ਉਹ ਵੀ ਮਿੱਤਰੋ ਮੁੰਡੇ ਬੈਠੇ ਵੇਖੀ ਜਾਂਦੇ ਮਾਹੌਲ।
ਹੁਣ ਚੱਲੇ ਆਨੰਦਪੁਰ ਤੋਂ ਵਾਪਸ ਪਿੰਡ ਨੂੰ। ਉਹ ਬੱਸਾਂ ਬੱਸਾਂ 'ਚ ਬਹਿ ਗਏ ਆ ਤੇ ਬੱਸ ਹੀ ਨਹੀਂ ਤੋਰਦੇ ਗੇ। ਇਹ ਖੜੀ ਗੱਡੀ ਆਪਣੀ ਸਕਾਰਪੀਓ, ਇਹ ਡਰਾਈਵਰ ਸਾਹਿਬ। ਉਹ ਚੱਲ ਲੱਗੀ ਜਾਂਦੀ। ਚੜ ਗਿਆ ਮੰਨਾ ਕਿ ਨਹੀਂ? ਚੜ ਗਿਆ, ਚੜ ਗਿਆ, ਚੜ ਗਿਆ। ਚੱਲ ਆਪਾਂ ਵੀ ਬੈਠ ਗਏ, ਉਹ ਬੈਠੀ ਜਾਂਦੇ ਆ।
ਆਇਆ ਕਰਨ
ਚੂੜਾ ਸਾਹਿਬ।
ਫੇਰ।
ਚੱਲ ਬੋਲ ਦੋ। ਆ ਇਹਨਾਂ ਨੂੰ ਵੀ ਲੈ ਕੇ ਆ ਮੁੰਡਿਆਂ ਨੂੰ, ਬਲੌਗ ਚ ਬਣਾਏ ਆ।
ਲਓ ਜੀ, ਸਾਰਿਆਂ ਨੂੰ ਲੈ ਕੇ ਆਵਾਂਗੇ।
ਹੋਰ ਬਾਈ ਨੂੰ ਸਬਸਕ੍ਰਾਈਬ ਕਰੋ ਬਾਈ ਦਾ ਚੈਨਲ ਯਾਰ। ਸੱਚੀ ਗੱਲ ਆ।
ਚਲੋ ਇਧਰ ਲੋ ਅੰਕਲ ਹੋਈ ਸਾਈਡ ਤੇ ਮਾੜਾ ਜਿਹਾ। ਬਲੌਗਰ ਜੀ ਰੰਗ ਨੂੰ ਵੇਖ ਕੇ।
ਭੱਜ ਭੱਜ ਭੱਜ।
ਵਾਹਿਗੁਰੂ। ਇੱਥੇ ਪਰਿਵਾਰ ਵਿਛੜਿਆ ਗਿਆ।
ਹਾਂ ਬਲੌਗਰ
ਹੂੰ ਬੀਬੀਆਂ ਦੀ ਹੈਰੀ ਨੂੰ ਲਿੰਕ ਭੇਜਦੀ। ਹੈਰੀ ਹੋਣੀ ਵੀ ਆ ਗਏ ਆ ਵਿੱਚ।
ਬੱਲੇ, ਇੱਥੋਂ ਕਿਵੇਂ ਲੱਗਦਾ ਮੰਨੇ ਓਏ, ਖੋਜ ਹੀ ਪੈਂਦੀ ਓਏ।
ਹੂੰ ਆ ਸਰਸਾ ਨਦੀ ਨਾਲ ਨਾਲ ਸਰਸਾ ਨਦੀ ਜਾਂਦੀ ਹੈ ਨਾਲ, ਉਹ ਲੰਘਦੀ ਉੱਤੋਂ ਦੀ ਫਾਟਕ ਲੰਘਦੇ ਆ
ਆ ਇਹਦਾ ਕੀ ਹਿਸਾਬ ਆ? ਅੱਛਾ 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 ਅੱਛਾ।
ਤਾਂ ਕਰਕੇ।
ਆ ਲੈ ਲਾ।
ਮੰਨੇ ਵੀ ਬਣ ਗਿਆ ਬਲੌਗਰ।
ਅੰਦਰ ਲੈ। ਬਾਈ ਤਾਂ ਪੈਸੇ ਨਹੀਂ ਲੋਟ ਆਉਂਦਾ, ਇਹਨਾਂ ਦਸ ਹਜ਼ਾਰ ਲਿਆ ਬਾਬੇ ਦੇ। ਓਏ ਚਾ ਗੁਰੂ ਘਰ ਨੂੰ ਰਾਹ ਹੁੰਦਾ ਵਾ ਕੱਲਾ। ਤੂੰ ਵੀ ਮਾਰਦੇ ਜ਼ਿਆਦਾ ਫਿਰ ਤਾਂ ਭੁੱਲਾ ਮਾਰਦੇ। ਜੇ ਤੂੰ ਮਾਰੇ।
ਅੱਧੀ ਸੰਗਤ ਹੁਣ ਆਈ ਆ ਪਿੰਡ ਵਾਲੀ ਸਾਡੀ। ਫੇਰ ਨਾ ਕਹਦੇ ਵੀ ਆਏ ਨਹੀਂ ਵਿੱਚ ਅਸੀਂ।
ਨਹੀਂ ਲੱਗਦਾ ਬਲੌਗਰ।
ਬਹੁਤ ਸੇਵਾ ਕਰਦੇ ਬਾਈ, ਸੇਵਾ ਦਾ ਧਰਮਾ ਸਿੰਘ ਜੀ ਬਹੁਤ ਇਹ ਕਰਦੇ ਆ ਸੇਵਾ, ਕਿੰਨੇ ਦਿਨ ਪੂਰੀ ਸੇਵਾ ਕਰਦੇ ਆ। ਅੱਜ ਬਾਈ ਦੀ ਵਾਪਸੀ ਆ, ਦੱਸੋ ਮਾੜਾ ਜਿਹਾ ਬੋਲ ਕੇ ਦੱਸੋ ਜੀ।
ਹਾਂਜੀ ਬਾਈ ਜੀ, ਮਾੜਾ ਤੁਸੀਂ ਬੋਲ ਕੇ ਦੱਸੋ। ਬੋਲਣਾ ਵੀ ਧਰਮਿਆ।
ਨਗਰ ਕੀਰਤਨ ਆ ਕੇ ਤੁਹਾਨੂੰ ਵਧੀਆ ਲੱਗਦਾ, ਦੱਸੋ ਮਾੜਾ ਇੰਟਰਵਿਊ ਦਿਓ, ਬੋਲੋ ਮਾੜਾ ਜਿਹਾ।
ਬੋਲੋ ਹੀ ਬੋਲੋ ਮਾੜਾ ਜਿਹਾ।
ਆ ਤੇਰੀ ਕੈਨੇਡਾ ਤੱਕ ਵੀਡੀਓ ਪਹੁੰਚਾ ਦੇਣੀ, ਕੈਨੇਡਾ ਨੂੰ।
ਆ ਜਿਹੜੀ ਗੱਡੀ ਲਈ ਕਿੰਨੇ ਲਈ ਭਾਈ? ਆਪ ਦੱਸ ਦੋ ਗੱਡੀ ਕਿੰਨੇ ਲਈ ਆ।
ਲਓ ਜੀ, ਅੰਕਲ ਬਿੱਲੂ ਜੀ ਵੀ ਆ ਗਏ ਨੇ ਨਾਲ ਆਂਟੀ ਜੀ। ਬਲੌਗ ਚ ਲੈ ਲਿਆ।
ਪ੍ਰਧਾਨ ਆ ਇਹ ਬਾਬਾ ਜੀਵਨ ਸਿੰਘ ਕਮੇਟੀ ਦੇ ਪ੍ਰਧਾਨ ਆ।
ਹੈੱਡ ਗ੍ਰੰਥੀ ਬਲਦੇਵ ਸਿੰਘ ਜੀ ਦੇਬੂ, ਨਾਲ ਬੋਸ ਸਿੰਘ ਜੀ ਇਹਨਾਂ ਦੇ। ਕੀ ਕਹਿਣਾ ਚਾਹੋਗੇ?
ਆ ਮਾੜੀ ਕੀ ਹੋ ਗਿਆ?
ਹੁਣ ਆਏ ਲੰਗਰ ਹਾਲ ਚ ਪ੍ਰਸ਼ਾਦਾ ਛਕਣ ਤੇ ਸੇਵਾਦਾਰ ਜੀ। ਛਕ ਲੈਣੀ, ਛਕ ਲੈਣੀ, ਮੈਂ ਨਹੀਂ ਖਾਣੀ। ਬਣਾ ਦੀ, ਬਣਾ ਦੀ ਧਰਮੇ ਦੀ ਵੀ ਸਾਰੀ ਦੀ ਬਣਾ ਦੀ।
ਬੇਲੀ ਕਿੱਧਰ ਗਏ ਆਪਣੇ?
ਲਓ ਜੀ, ਸਹੀ ਹਾਜ਼ਰੀ ਪ੍ਰਵਾਨ ਕਰਨਾ ਤੇ ਹੁਣ ਚੱਲੇ ਆਪਾਂ ਘਰਾਂ ਨੂੰ। ਮੰਨਾ ਮੰਨਾ ਕਹਿੰਦੀ ਦੁਨੀਆ। ਤੇ ਗੱਡੀ ਦੇ ਡਰਾਈਵਰ ਸਾਹਿਬ ਤਾਂ ਆਏ ਨਹੀਂਗੇ, ਕਨੈਕਟਰ ਸਾਰੇ ਆ ਗਏ ਆ। ਜੈਸੀ ਹਾਂ लुक लगा है, लुक।
ਲੋਕ ਲੱਗਿਆ ਹੋਇਆ ਗੱਡੀ ਨੂੰ। ਹੂੰ
वो तो बस में बैठे हैं।
ਬਸ ਮੈਂ ਬੈਠੇ ਲੱਭ ਗਈਆਂ।
और ਠੰਡਾ ਮਿੱਠਾ ਜਲ ਲੱਭ ਗਈ, ਲੱਭ ਗਈ। ਛੱਡ ਲਿਆਂਦੇ ਬੰਦੇ ਜੀ।
ਚਲੋ ਆ ਵੀ ਪੈਕ ਵੀ ਆ ਗਿਆ।
ਓ
ਇਹ ਕਾ ਹੈ?
ਹਾਂਜੀ ਹਾਂਜੀ।
ਫੜਾ ਇਧਰੋਂ ਨਾ ਬਾਈ,
ਦੋ ਚਾਚੇ ਦੇਬੂ ਨੂੰ ਕਹਿਣਾ ਸੀ ਹੋਰ।
ਮਾਸੇ ਵਰਤਾ ਤੇ ਇੱਧਰ ਇੱਧਰ ਪੈਕ ਹੀ ਆ।
ਕਹਿੰਦੇ ਕੋਕਾਂ ਬੀਤੀਆਂ ਜਾ ਰਹੀਆਂ। ਸਕੋਰਪੀਓ ਜਾਂਦੀ ਸ਼ੋਕ ਦੀ। ਤਰੋਂ ਮੋਗੇ ਪਹੁੰਚ ਗਏ ਆਪਾਂ। ਗਏ ਸੀਗੇ ਆਪਾਂ ਸੈਟ ਤੇ, ਆਏ ਸਕਾਰਪੀਓ ਤੇ, ਹੁਣ ਪੈਟਰੋਲ ਪੰਪ ਤੇ ਖੜੇ ਆ। ਇਹ ਆ ਬੁੱਗੀਪੁਰਾ ਚੌਂਕ ਕਹਿ ਸਕਦੇ ਆ, ਇੱਥੇ ਇੱਥੇ ਏਦਾਂ ਹੀ ਆ ਕਿੰਗਡਮ ਹੋਟਲ। ਆਉਂਦੀਆਂ ਪਈਆਂ ਪਿੱਛੇ ਬੱਸਾਂ, ਅਸੀਂ ਪਹਿਲਾਂ ਆ ਗਏ ਸਾਰਿਆਂ ਨਾਲੋਂ ਤੇ ਬੱਸਾਂ ਆਉਣਗੀਆਂ ਫਿਰ ਗੱਟ ਕੁੱਟ ਕੱਢਦੇ ਆ। ਖੁਸ਼ਾ ਆਉਂਦਾ ਪਿਆ ਲੈਣ, ਖੁਸ਼ਾ ਤੇ ਗੋਪੀ ਇਹ ਗਏ ਸੀ ਲੁਹਾਰੇ ਮੱਥਾ ਟੇਕਣ, ਫਿਰ ਉਹਨਾਂ ਨਾਲ ਹੀ ਚੱਲਾਂਗੇ ਪਿੰਡ ਯਾਰ। ਅੱਜ ਇੱਕ ਹੈਗਾ ਜਨਮ ਦਿਨ ਆਪਣਾ, ਤਾਂ ਕਰਕੇ। ਉਹ ਕਿੱਡਾ ਘੈਂਟ ਲੱਗਦਾ ਏ। ਤੇ ਚੱਲਦੇ ਆ ਪਿੰਡ ਤੇ ਕਰਦੇ ਆ ਵਲੌਗ ਅਪਲੋਡ। ਕਾਫੀ ਵਲੌਗ ਪਏ ਅਪਲੋਡ ਕਰਨ ਵਾਲੇ।
ਹਾਂ।
ਨਾ ਨਾ ਨਾ।